ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਅਮੀਰ ਪਿਓ ਨੇ ਆਪਣੀਆਂ ਦੋਨੇ ਧੀਆਂ ਦੀ ਕਿਸਮਤ ਤੈਅ ਕੀਤੀ। ਇੱਕ ਨੂੰ ਦਿੱਤਾ ਸੋਨੇ ਦਾ ਮਹਿਲ ਤੇ ਦੂਸਰੀ ਨੂੰ ਭੀਖ ਮੰਗਣ ਵਾਲੇ ਦੇ ਨਾਲ ਵਿਆਹ ਦਿੱਤਾ। ਪਰ ਜਦੋਂ ਅਗਲੇ ਹੀ ਪਲ ਸੱਚ ਸਾਹਮਣੇ ਆਇਆ ਤਾਂ ਉਸਨੇ ਪੂਰੇ ਸਮਾਜ ਦੀ ਸੋਚ ਬਦਲ ਦਿੱਤੀ। ਦੋਸਤੋ, ਇਸ ਕਹਾਣੀ ਦਾ ਪੂਰਾ ਸੱਚ ਜਾਣਨ ਦੇ ਲਈ ਵੀਡੀਓ ਦੇ ਅੰਤ ਤੱਕ ਜੁੜੇ ਰਹਿਣਾ। ਦਿੱਲੀ ਦੇ ਪੋਸ਼ ਇਲਾਕੇ ਵਿੱਚ ਇੱਕ ਹਵੇਲੀ ਸੀ। ਉਸ ਦੇ ਦਰਵਾਜ਼ੇ ਦੇ ਅੱਗੇ ਵੱਡੇ-ਵੱਡੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਅਸ਼ੋਕ ਮਹਿਰਾ ਫੈਮਿਲੀ। ਅਸ਼ੋਕ ਮਹਿਰਾ ਦਾ ਨਾਮ ਹੀ ਕਾਫ਼ੀ ਸੀ। ਇੱਕ ਵੱਡੇ ਬਿਜ਼ਨਸਮੈਨ, ਕਰੋੜਾਂ ਦੀ ਪ੍ਰਾਪਰਟੀ, ਸ਼ੋਹਰਤ ਤੇ ਰੁਤਬਾ। ਪਰ ਇਸ ਹਵੇਲੀ ਦੀਆਂ ਕੰਧਾਂ ਦੇ ਵਿੱਚ ਇੱਕ ਏਦਾਂ ਦੀ ਕਹਾਣੀ ਛੁਪੀ ਹੋਈ ਸੀ, ਜੋ ਬਾਹਰ ਵਾਲਿਆਂ ਨੂੰ ਕਦੇ ਦਿਸੀ ਹੀ ਨਹੀਂ। ਅਸ਼ੋਕ ਮਹਿਰਾ ਦੀ ਪਹਿਲੀ ਪਤਨੀ ਦੀ ਮੌਤ ਤੋਂ ਬਾਅਦ ਉਸ ਦੀ ਬੇਟੀ ਨੇਹਾ ਬਹੁਤ ਛੋਟੀ ਸੀ। ਪਤਨੀ ਦੀ ਮੌਤ ਨੇ ਅਸ਼ੋਕ ਨੂੰ ਤੋੜ ਦਿੱਤਾ, ਪਰ ਬਿਜ਼ਨਸ ਦੀ ਚਮਕ ਵਿੱਚ ਉਸ ਨੇ ਆਪਣੀ ਬੇਟੀ ਦੀ ਪਰਛਾਈ ਨੂੰ ਭੁਲਾ ਦਿੱਤਾ। ਕੁਝ ਸਾਲਾਂ ਬਾਅਦ ਅਸ਼ੋਕ ਨੇ ਦੂਜਾ ਵਿਆਹ ਕਰਵਾ ਲਿਆ। ਸੁਮਨ ਇੱਕ ਸੋਹਣੀ ਸੁਨੱਖੀ ਤੇ ਅਮੀਰ ਖਾਨਦਾਨ ਵਿੱਚੋਂ ਆਈ ਹੋਈ ਔਰਤ ਸੀ। ਉਸ ਨੇ ਆਉਂਦੇ ਹੀ ਘਰ ਦੀ ਕਮਾਨ ਆਪਣੇ ਹੱਥਾਂ ਵਿੱਚ ਲੈ ਲਈ। ਨੇਹਾ ਹੌਲੀ-ਹੌਲੀ ਵੱਡੀ ਹੋ ਰਹੀ ਸੀ, ਪਰ ਉਸ ਘਰ ਵਿੱਚ ਉਸ ਦਾ ਆਪਣਾ ਕੋਈ ਨਹੀਂ ਸੀ। ਰਾਤ ਨੂੰ ਜਦੋਂ ਉਹ ਪੜ੍ਹਾਈ ਕਰਦੀ ਤਾਂ ਸੁਮਨ ਤਾਅਨੇ ਦਿੰਦੀ, "ਤੈਨੂੰ ਹੁਣ ਇਹਨਾਂ ਕਿਤਾਬਾਂ ਵਿੱਚੋਂ ਕੀ ਮਿਲੇਗਾ? ਇਹ ਸਭ ਕੁਝ ਛੋਟੇ ਲੋਕ ਕਰਦੇ ਆ।" ਨੇਹਾ ਚੁੱਪ ਰਹਿੰਦੀ, ਕਿਉਂਕਿ ਉਸ ਨੂੰ ਪਤਾ ਸੀ ਕਿ ਇਸ ਘਰ ਵਿੱਚ ਉਸ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ। ਫਿਰ ਇਸ ਘਰ ਵਿੱਚ ਆਈ ਸੁਮਨ ਦੀ ਬੇਟੀ ਨਿਸ਼ਾ। ਉਸ ਦੇ ਚਮਕਦਾਰ ਕੱਪੜੇ, ਮਹਿੰਗੇ ਖਿਡੌਣੇ ਤੇ ਪਿਤਾ ਅਸ਼ੋਕ ਦਾ ਪਿਆਰ ਸਿਰਫ਼ ਉਸ ਦੇ ਲਈ ਹੀ ਸੀ। ਅਸ਼ੋਕ ਨੂੰ ਲੱਗਦਾ ਸੀ ਕਿ ਨਿਸ਼ਾ ਛੋਟੀ ਹੈ, ਉਸ ਨੂੰ ਜ਼ਿਆਦਾ ਲਾਡ-ਪਿਆਰ ਚਾਹੀਦਾ। ਪਰ ਹੌਲੀ-ਹੌਲੀ ਉਹ ਫ਼ਰਕ ਸਾਫ਼ ਹੋ ਗਿਆ। ਅਸ਼ੋਕ ਦਾ ਪਿਆਰ ਸਕੀ ਨਹੀਂ, ਸੌਤੇਲੀ ਬੇਟੀ ਦੇ ਵੱਲ ਵਧਣ ਲੱਗਿਆ। ਨੇਹਾ ਉਹੀ ਪੁਰਾਣੀ ਸਾਦਗੀ ਵਿੱਚ ਰਹਿੰਦੀ, ਸਧਾਰਨ ਸਲਵਾਰ-ਕਮੀਜ਼, ਹੱਥ ਵਿੱਚ ਕਿਤਾਬਾਂ ਤੇ ਅੱਖਾਂ ਵਿੱਚ ਅਣਕਹਿਆ ਦਰਦ। ਤੇ ਦੂਜੇ ਪਾਸੇ ਨਿਸ਼ਾ ਡਿਜ਼ਾਈਨਰ ਡਰੈੱਸ, ਪਾਰਟੀਆਂ ਤੇ ਸੋਸ਼ਲ ਮੀਡੀਆ ਦੀ ਸਟਾਰ ਸੀ। ਸੁਮਨ ਹਰ ਸਮੇਂ ਨਿਸ਼ਾ ਦਾ ਗੁਣਗਾਨ ਕਰਦੀ ਤੇ ਨੇਹਾ 'ਤੇ ਤਾਅਨੇ ਕੱਸਦੀ, "ਤੇਰੀ ਮਾਂ ਹੁੰਦੀ ਤਾਂ ਸ਼ਾਇਦ ਤੈਨੂੰ ਸੰਭਾਲ ਲੈਂਦੀ, ਪਰ ਹੁਣ ਤਾਂ ਤੂੰ ਸਿਰਫ਼ ਇਸ ਘਰ 'ਤੇ ਬੋਝ ਐਂ।" ਨੇਹਾ ਹੱਸ ਕੇ ਸਭ ਕੁਝ ਸਹਿ ਲੈਂਦੀ। ਉਸ ਨੂੰ ਆਦਤ ਪੈ ਗਈ ਸੀ। ਇਸ ਘਰ ਵਿੱਚ ਉਸ ਦੇ ਲਈ ਸਿਰਫ਼ ਤਾਅਨੇ ਸੀ, ਤੇ ਉਹ ਵੀ ਆਪਣੀ ਮਾਂ ਦੇ ਨਾਂ 'ਤੇ। ਪਰ ਉਸ ਦੀ ਉਦਾਸੀ ਦੇ ਵਿੱਚ ਇੱਕ ਕੋਨਾ ਏਦਾਂ ਦਾ ਵੀ ਸੀ, ਜਿੱਥੇ ਉਸ ਨੂੰ ਮੁਸਕਾਨ ਮਿਲਦੀ ਸੀ। ਉਹ ਸੀ ਰਾਘਵ। ਰਾਘਵ ਇੱਕ ਸੋਹਣਾ ਸੁਨੱਖਾ ਮੁੰਡਾ ਸੀ। ਬਿਜ਼ਨਸ ਮੀਟਿੰਗ ਵਿੱਚ ਆਇਆ ਸੀ ਤੇ ਹੌਲੀ-ਹੌਲੀ ਨੇਹਾ ਨਾਲ ਗੱਲਾਂ ਕਰਨ ਲੱਗਿਆ ਸੀ। ਉਸ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਉਸ ਦਾ ਧਿਆਨ ਨੇਹਾ ਦੇ ਖਾਲੀ ਦਿਲ ਵਿੱਚ ਪਿਆਰ ਲੈ ਆਇਆ। ਨੇਹਾ ਸੋਚਦੀ, ਸ਼ਾਇਦ ਇਹੀ ਮੇਰਾ ਜੀਵਨ ਸਾਥੀ ਬਣੇਗਾ। ਸ਼ਾਇਦ ਪਰਮਾਤਮਾ ਨੇ ਮੇਰੇ ਹਿੱਸੇ ਦੀ ਖੁਸ਼ੀ ਇਸ ਵਿੱਚ ਹੀ ਲੁਕੋ ਕੇ ਰੱਖੀ ਹੈ। ਪਰ ਉਹ ਨਹੀਂ ਜਾਣਦੀ ਸੀ, ਜਿਸ ਨੂੰ ਉਹ ਆਪਣੀ ਦੁਨੀਆ ਸਮਝ ਰਹੀ ਹੈ, ਉਹ ਉਸ ਦੇ ਟੁੱਟੇ ਹੋਏ ਸੁਪਨਿਆਂ ਦਾ ਸਭ ਤੋਂ ਵੱਡਾ ਸੌਦਾਗਰ ਸੀ। ਇੱਕ ਸ਼ਾਮ ਹਵੇਲੀ ਦੇ ਬਾਹਰ ਨੇਹਾ ਨੇ ਦੇਖਿਆ, ਰਾਘਵ ਗੱਡੀ ਤੋਂ ਉਤਰਿਆ। ਉਸ ਦੇ ਨਾਲ ਸੀ ਨਿਸ਼ਾ, ਹੱਸਦੇ ਹੋਏ, ਉਸ ਦੇ ਹੱਥਾਂ ਵਿੱਚ ਹੱਥ। ਨੇਹਾ ਦੇ ਸਾਹ ਰੁਕ ਗਏ। ਦਿਲ ਟੁੱਟ ਕੇ ਬਿਖਰ ਗਿਆ। ਨੇਹਾ ਹੌਲੀ ਜਿਹੀ ਬੋਲੀ, "ਇਹ ਕਿਵੇਂ ਹੋ ਸਕਦਾ? ਕੱਲ੍ਹ ਤੱਕ ਤਾਂ ਉਹ ਮੈਨੂੰ ਕਹਿ ਰਿਹਾ ਸੀ ਕਿ ਮੈਂ ਉਸ ਦੀ ਦੁਨੀਆ ਹਾਂ, ਤੇ ਅੱਜ ਨਿਸ਼ਾ?" ਰਾਘਵ ਨੇ ਨੇਹਾ ਵੱਲ ਦੇਖਿਆ ਵੀ ਨਹੀਂ। ਉਹ ਸਿੱਧਾ ਅੰਦਰ ਚਲਾ ਗਿਆ ਤੇ ਨੇਹਾ ਨੇ ਹੱਸਦੇ ਹੋਏ ਰਾਘਵ ਨੂੰ ਤਾਅਨਾ ਮਾਰਿਆ, "ਦੀਦੀ, ਸਭ ਨੂੰ ਪਿਆਰ ਮਿਲਦਾ ਹੈ, ਪਰ ਕਿਸਮਤ ਚਾਹੀਦੀ ਹੈ।" ਨੇਹਾ ਰੋਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਪਰ ਅਗਲੇ ਹੀ ਦਿਨ ਪੂਰੇ ਘਰ ਵਿੱਚ ਇੱਕ ਧਮਾਕਾ ਹੋਇਆ। ਵੱਡੇ ਹਾਲ ਵਿੱਚ ਸਾਰੇ ਰਿਸ਼ਤੇਦਾਰ ਇਕੱਠੇ ਸੀ। ਲਾਈਟਾਂ, ਫੁੱਲਾਂ ਦੀ ਸਜਾਵਟ ਤੇ ਮਹਿੰਗੇ ਕੱਪੜਿਆਂ ਦੀ ਭਣਕ। ਨਿਸ਼ਾ ਸਭ ਦੇ ਸਾਹਮਣੇ ਖੜ੍ਹੀ ਸੀ। ਉਸ ਨੇ ਮੁਸਕਰਾ ਕੇ ਕਿਹਾ, "ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ। ਮੈਂ ਵਿਆਹ ਦੇ ਲਈ ਹਾਂ ਕਰ ਦਿੱਤੀ ਹੈ। ਮੈਂ ਇੱਕ ਬਹੁਤ ਵੱਡੀ ਕੰਪਨੀ ਦੇ ਮੈਨੇਜਰ ਨਾਲ ਵਿਆਹ ਕਰਨ ਜਾ ਰਹੀ ਹਾਂ।" ਸਾਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਅਸ਼ੋਕ ਮਹਿਰਾ ਦੀਆਂ ਅੱਖਾਂ ਵਿੱਚ ਚਮਕ ਆ ਗਈ। ਸੁਮਨ ਨੇ ਆਪਣੀ ਧੀ ਨੂੰ ਗਲੇ ਲਗਾ ਲਿਆ। ਅਸ਼ੋਕ ਮਹਿਰਾ ਖੁਸ਼ੀ ਨਾਲ ਬੋਲਿਆ, "ਵਾਹ ਬੇਟਾ ਵਾਹ! ਤੂੰ ਤਾਂ ਸਾਡਾ ਸਿਰ ਉੱਚਾ ਕਰ ਦਿੱਤਾ। ਪੂਰਾ ਸ਼ਹਿਰ ਦੇਖੇਗਾ ਕਿ ਮਹਿਰਾ ਪਰਿਵਾਰ ਦੀ ਬੇਟੀ ਕਿਵੇਂ ਉਚਾਈਆਂ 'ਤੇ ਜਾ ਰਹੀ ਹੈ।" ਨੇਹਾ ਨੂੰ ਏਦਾਂ ਲੱਗਿਆ ਜਿਵੇਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜਿਸ ਰਾਘਵ ਨੂੰ ਉਹ ਆਪਣੀ ਦੁਨੀਆ ਮੰਨਦੀ ਸੀ, ਉਹੀ ਹੁਣ ਨਿਸ਼ਾ ਦਾ ਬਣ ਚੁੱਕਿਆ ਸੀ। ਪਰ ਧੋਖੇ ਦੀ ਅੱਗ ਇੱਥੇ ਹੀ ਖ਼ਤਮ ਨਹੀਂ ਹੁੰਦੀ। ਰਾਤ ਨੂੰ ਡਿਨਰ ਟੇਬਲ 'ਤੇ ਅਸ਼ੋਕ ਨੇ ਕਿਹਾ, "ਦੋਨਾਂ ਬੇਟੀਆਂ ਦਾ ਵਿਆਹ ਇੱਕ ਦਿਨ ਹੀ ਕਰਾਂਗਾ। ਨਿਸ਼ਾ ਦਾ ਰਿਸ਼ਤਾ ਪੱਕਾ ਹੋ ਗਿਆ ਹੈ। ਹੁਣ ਨੇਹਾ, ਤੇਰੇ ਕੋਲ ਵੀ ਸਿਰਫ਼ ਦੋ ਦਿਨ ਹਨ। ਤੈਨੂੰ ਆਪਣਾ ਘਰਵਾਲਾ ਦੋ ਦਿਨਾਂ ਦੇ ਵਿੱਚ ਚੁਣਨਾ ਪਵੇਗਾ।" ਨੇਹਾ ਨੇ ਕੰਬਦੇ ਹੋਏ ਹੱਥਾਂ ਨਾਲ ਪਾਣੀ ਦਾ ਗਲਾਸ ਰੱਖਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਨੇਹਾ ਹੌਲੀ ਜਿਹੇ ਬੋਲੀ, "ਪਾਪਾ, ਦੋ ਦਿਨ? ਜ਼ਿੰਦਗੀ ਦਾ ਸਭ ਤੋਂ ਵੱਡਾ ਫ਼ੈਸਲਾ ਸਿਰਫ਼ ਦੋ ਦਿਨਾਂ ਵਿੱਚ?" ਪਰ ਸੁਮਨ ਹੱਸ ਕੇ ਬੋਲੀ, "ਕਿਉਂ ਨਹੀਂ? ਜਦੋਂ ਤੇਰੀ ਛੋਟੀ ਭੈਣ ਇੰਨਾ ਵਧੀਆ ਰਿਸ਼ਤਾ ਭਾਲ ਸਕਦੀ ਹੈ, ਤਾਂ ਤੂੰ ਕਿਉਂ ਨਹੀਂ?" ਨਿਸ਼ਾ ਨੇ ਵੀ ਥੋੜ੍ਹਾ ਗੁੱਸੇ ਨਾਲ ਕਿਹਾ, "ਦੀਦੀ, ਮੁੰਡਾ ਭਾਲਣਾ ਇੰਨਾ ਮੁਸ਼ਕਲ ਵੀ ਨਹੀਂ। ਬੱਸ ਕੋਈ ਤੁਹਾਨੂੰ ਪਸੰਦ ਕਰਨ ਵਾਲਾ ਹੋਣਾ ਚਾਹੀਦਾ ਹੈ।" ਸਾਰੇ ਹੱਸਣ ਲੱਗੇ ਤੇ ਨੇਹਾ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਉਸ ਰਾਤ ਉਹ ਆਸਮਾਨ ਵੱਲ ਦੇਖਣ ਲੱਗੀ ਤੇ ਬੋਲੀ, "ਹੇ ਪਰਮਾਤਮਾ, ਕੀ ਮੈਂ ਸੱਚਮੁੱਚ ਇੰਨੀ ਇਕੱਲੀ ਹਾਂ? ਮੇਰੇ ਲਈ ਕੋਈ ਨਹੀਂ?" ਇੱਕ ਪਾਸੇ ਨਿਸ਼ਾ ਦਾ ਚਮਕਦਾ ਹੋਇਆ ਰਿਸ਼ਤਾ ਸੀ ਤੇ ਦੂਜੇ ਪਾਸੇ ਨੇਹਾ ਦਾ ਟੁੱਟਿਆ ਹੋਇਆ ਦਿਲ। ਦੋ ਦਿਨ ਦਾ ਸਮਾਂ ਤੇ ਜ਼ਿੰਦਗੀ ਦਾ ਐਡਾ ਵੱਡਾ ਇਮਤਿਹਾਨ ਨੇਹਾ ਦੇ ਸਾਹਮਣੇ ਖੜ੍ਹਾ ਸੀ। ਹਵੇਲੀ ਦੇ ਹਰ ਕੋਨੇ ਵਿੱਚ ਵਿਆਹ ਦੀਆਂ ਤਿਆਰੀਆਂ ਦੀ ਗੂੰਜ ਸੀ, ਪਰ ਨੇਹਾ ਦੇ ਕਮਰੇ ਵਿੱਚ ਸਿਰਫ਼ ਖ਼ਾਮੋਸ਼ੀ ਸੀ। ਉਹ ਆਪਣੇ ਹੰਝੂਆਂ ਨੂੰ ਛੁਪਾਉਂਦੀ ਹੋਈ ਅੱਧੀ ਰਾਤ ਨੂੰ ਬਾਹਰ ਆ ਗਈ। ਸੜਕ ਬਿਲਕੁਲ ਸੁੰਨਸਾਨ ਸੀ। ਸੜਕ 'ਤੇ ਚੱਲਦੇ-ਚੱਲਦੇ ਉਸ ਦੀ ਨਜ਼ਰ ਫੁੱਟਪਾਥ 'ਤੇ ਪਈ। ਇੱਕ ਆਦਮੀ ਬੈਠਾ ਸੀ, ਪਾਟੇ ਹੋਏ ਕੱਪੜੇ, ਗੰਦੇ ਵਾਲ, ਹੱਥ ਵਿੱਚ ਕਟੋਰਾ। ਲੋਕ ਉਸ ਨੂੰ ਭਿਖਾਰੀ ਕਹਿ ਕੇ ਨਜ਼ਰਾਂ ਫੇਰ ਰਹੇ ਸੀ। ਨੇਹਾ ਉਸ ਦੇ ਕੋਲ ਜਾ ਕੇ ਬੈਠ ਗਈ। ਭਿਖਾਰੀ ਨੇ ਉਸ ਵੱਲ ਦੇਖਿਆ ਤੇ ਪਹਿਲੀ ਵਾਰ ਕਿਸੇ ਨੇ ਉਸ ਨੂੰ ਇਸ ਤਰ੍ਹਾਂ ਦੇਖਿਆ, ਜਿਵੇਂ ਉਹ ਕੋਈ ਇਨਸਾਨ ਹੋਵੇ। ਭਿਖਾਰੀ ਕਹਿਣ ਲੱਗਿਆ ਕਿ ਲੋਕ ਮੈਨੂੰ ਸਿੱਕੇ ਦੇ ਜਾਂਦੇ ਆ, ਪਰ ਮੇਰੀਆਂ ਅੱਖਾਂ ਵਿੱਚ ਦੇਖਣ ਦੀ ਹਿੰਮਤ ਕਿਸੇ ਵਿੱਚ ਨਹੀਂ। ਤਾਂ ਫਿਰ ਨੇਹਾ ਬੋਲੀ, "ਮੈਨੂੰ ਲੋਕ ਘਰ ਵਿੱਚ ਤਾਂ ਰੱਖਦੇ ਹਨ, ਪਰ ਅਪਣਾਉਂਦਾ ਕੋਈ ਵੀ ਨਹੀਂ।" ਦੋਵੇਂ ਚੁੱਪ ਕਰ ਗਏ। ਉਹ ਚੁੱਪ ਵਿੱਚ ਹੀ ਜਿਵੇਂ ਕਈ ਗੱਲਾਂ ਛੁਪੀਆਂ ਸੀ। ਨੇਹਾ ਨੇ ਪੁੱਛਿਆ, "ਕੀ ਤੁਹਾਨੂੰ ਕਿਸੇ ਨੇ ਸੱਚਮੁੱਚ ਪਿਆਰ ਕੀਤਾ?" ਭਿਖਾਰੀ ਨੇ ਸਿਰ ਝੁਕਾ ਲਿਆ। "ਪਿਆਰ ਦੌਲਤ ਨਾਲ ਨਹੀਂ ਹੁੰਦਾ, ਦਿਲ ਤੋਂ ਹੁੰਦਾ। ਪਰ ਇਹ ਦੁਨੀਆ ਦਿਲ ਨਹੀਂ, ਸਿਰਫ਼ ਚਿਹਰੇ ਤੇ ਕੱਪੜਿਆਂ ਨੂੰ ਦੇਖਦੀ ਹੈ।" ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਪਹਿਲੀ ਵਾਰ ਕਿਸੇ ਅਜਨਬੀ ਦੇ ਕੋਲ ਬੈਠ ਕੇ ਇੰਨਾ ਹਲਕਾ ਮਹਿਸੂਸ ਕਰ ਰਹੀ ਸੀ। ਅਗਲੇ ਦਿਨ ਵੀ ਉਹ ਉਸੇ ਮੋੜ 'ਤੇ ਗਈ। ਭਿਖਾਰੀ ਉੱਥੇ ਹੀ ਬੈਠਾ ਸੀ। ਇਸ ਵਾਰ ਉਸ ਨੇ ਨੇਹਾ ਨੂੰ ਕਿਹਾ ਕਿ ਜੇ ਤੈਨੂੰ ਕੋਈ ਦੋ ਦਿਨ ਦਾ ਸਮਾਂ ਦੇਵੇ ਤਾਂ ਤੂੰ ਕੀ ਕਰੇਂਗੀ? ਨੇਹਾ ਹੈਰਾਨ ਹੋ ਗਈ। ਇਹ ਉਹੀ ਸਵਾਲ ਸੀ ਜੋ ਉਸ ਦੇ ਪਾਪਾ ਨੇ ਉਸ ਨੂੰ ਪੁੱਛਿਆ ਸੀ। ਨੇਹਾ ਬੋਲੀ, "ਮੈਂ ਉਹੀ ਕਰਾਂਗੀ ਜੋ ਮੇਰਾ ਦਿਲ ਕਹੇਗਾ।" ਭਿਖਾਰੀ ਮੁਸਕਰਾਇਆ ਤੇ ਬੋਲਿਆ। "ਤਾਂ ਫਿਰ ਆਪਣੇ ਦਿਲ ਨੂੰ ਧੋਖਾ ਕਦੇ ਵੀ ਨਾ ਦੇਣਾ।" ਤੀਸਰੇ ਦਿਨ ਵਿਆਹ ਦੀ ਹਲਚਲ ਦੇ ਵਿੱਚ ਨੇਹਾ ਪੂਰੇ ਪਰਿਵਾਰ ਤੇ ਰਿਸ਼ਤੇਦਾਰਾਂ ਦੇ ਸਾਹਮਣੇ ਖੜ੍ਹੀ ਸੀ। ਸਾਰੇ ਉਸ ਨੂੰ ਘੂਰ ਕੇ ਦੇਖ ਰਹੇ ਸੀ। ਨਿਸ਼ਾ ਆਪਣੇ ਚਮਕਦਾਰ ਕੱਪੜਿਆਂ ਵਿੱਚ ਮੁਸਕਰਾ ਰਹੀ ਸੀ। ਸੁਮਨ ਤਾਅਨੇ ਮਾਰਨ ਦੇ ਲਈ ਤਿਆਰ ਖੜ੍ਹੀ ਸੀ। ਤਾਂ ਉਦੋਂ ਹੀ ਨੇਹਾ ਨੇ ਕਿਹਾ, "ਮੈਂ ਫ਼ੈਸਲਾ ਕਰ ਲਿਆ ਹੈ। ਮੈਂ ਉਸ ਇਨਸਾਨ ਨਾਲ ਵਿਆਹ ਕਰਵਾਵਾਂਗੀ ਜਿਸ ਨੂੰ ਇਹ ਦੁਨੀਆ ਭਿਖਾਰੀ ਕਹਿੰਦੀ ਹੈ।" ਪੂਰਾ ਹਾਲ ਸੁੰਨ ਹੋ ਗਿਆ। ਤਾੜੀਆਂ ਨਹੀਂ, ਸਿਰਫ਼ ਗੱਲਾਂ ਹੋਣ ਲੱਗੀਆਂ। ਸੁਮਨ ਗੁੱਸੇ ਵਿੱਚ ਬੋਲੀ, "ਨੇਹਾ, ਤੂੰ ਪਾਗਲ ਹੋ ਗਈ ਐਂ? ਇਸ ਘਰ ਦੀ ਇੱਜ਼ਤ ਮਿੱਟੀ ਵਿੱਚ ਮਿਲਾਉਣਾ ਚਾਹੁੰਦੀ ਐਂ?" ਨਿਸ਼ਾ ਤਾਅਨੇ ਮਾਰਦੀ ਹੋਈ ਬੋਲੀ, "ਵਾਹ ਦੀਦੀ ਵਾਹ! ਛੋਟੀ ਭੈਣ ਮੈਨੇਜਰ ਨਾਲ ਵਿਆਹ ਕਰਵਾਵੇਗੀ ਤੇ ਵੱਡੀ ਭੈਣ ਭਿਖਾਰੀ ਨਾਲ?" ਅਸ਼ੋਕ ਮਹਿਰਾ ਗੁੱਸੇ ਵਿੱਚ ਬੋਲਿਆ। "ਨੇਹਾ, ਤੂੰ ਚੰਗੀ ਤਰ੍ਹਾਂ ਜਾਣਦੀ ਐਂ ਨਾ ਕਿ ਤੇਰਾ ਇਹ ਫੈਸਲਾ ਕੀ ਮਤਲਬ ਰੱਖਦਾ? ਇਹ ਪੂਰੇ ਸਮਾਜ ਵਿੱਚ ਸਾਡੇ ਖਾਨਦਾਨ ਦੀ ਹਾਸੀ ਉਡਾਵੇਗਾ।" ਫਿਰ ਨੇਹਾ ਬੋਲੀ, "ਪਾਪਾ, ਤੁਸੀਂ ਮੈਨੂੰ ਦੋ ਦਿਨ ਦਿੱਤੇ ਸੀ ਤੇ ਮੈਂ ਆਪਣੇ ਦਿਲ ਦੀ ਸੁਣ ਲਈ। ਉਸ ਆਦਮੀ ਨੇ ਮੈਨੂੰ ਅਪਣਾਇਆ, ਜਦੋਂ ਤੁਸੀਂ ਸਾਰਿਆਂ ਨੇ ਮੈਨੂੰ ਅਣਦੇਖਾ ਕਰ ਦਿੱਤਾ। ਮੇਰੇ ਲਈ ਉਹੀ ਮੇਰਾ ਜੀਵਨ ਸਾਥੀ ਹੈ।" ਇੱਕ ਪਾਸੇ ਚਮਕ-ਦਮਕ ਵਾਲਾ ਮੰਡਪ ਸੀ ਤੇ ਦੂਜੇ ਪਾਸੇ ਨੇਹਾ ਦਾ ਅਜੀਬ ਜਿਹਾ ਫੈਸਲਾ। ਲੋਕ ਹੱਸ ਰਹੇ ਸੀ, ਤਾਅਨੇ ਮਾਰ ਰਹੇ ਸੀ। ਹਵੇਲੀ ਰੌਸ਼ਨੀ ਦੇ ਨਾਲ ਜਗਮਗਾ ਰਹੀ ਸੀ। ਇੱਕ ਹੀ ਦਿਨ ਦੋ ਵਿਆਹ ਸੀ। ਇੱਕ ਪਾਸੇ ਨਿਸ਼ਾ ਦਾ ਸੋਹਣਾ ਮੰਡਪ, ਸੋਨੇ-ਚਾਂਦੀ ਦੀ ਸਜਾਵਟ, ਡਿਜ਼ਾਈਨਰ ਲਹਿੰਗਾ ਤੇ ਮੀਡੀਆ ਦੀ ਭੀੜ। ਦੂਜੇ ਪਾਸੇ ਨੇਹਾ ਦਾ ਸਧਾਰਨ ਮੰਡਪ, ਕੁਝ ਫੁੱਲ, ਕੁਝ ਕੁਰਸੀਆਂ ਤੇ ਗੱਲਾਂ ਕਰਦੀ ਭੀੜ। ਰਿਸ਼ਤੇਦਾਰ ਕਹਿਣ ਲੱਗੇ, "ਵਾਹ! ਇੱਕ ਬੇਟੀ ਮੈਨੇਜਰ ਨਾਲ ਵਿਆਹ ਕਰਵਾਵੇਗੀ ਤੇ ਦੂਜੀ ਭਿਖਾਰੀ ਨਾਲ। ਇਹ ਕਿੱਦਾਂ ਦੀ ਕਿਸਮਤ ਹੈ?" ਅਸ਼ੋਕ ਮਹਿਰਾ ਦਾ ਚਿਹਰਾ ਸ਼ਰਮ ਨਾਲ ਝੁਕ ਗਿਆ। ਸੁਮਨ ਬਾਰ-ਬਾਰ ਹੰਝੂ ਪੂੰਝਦੀ ਤੇ ਕਹਿੰਦੀ, "ਇਹ ਕੁੜੀ ਸਾਨੂੰ ਬਰਬਾਦ ਕਰ ਦੇਵੇਗੀ। ਲੋਕ ਕੀ ਕਹਿਣਗੇ, ਕਿਸ ਭਿਖਾਰੀ ਨੂੰ ਜਵਾਈ ਬਣਾ ਲਿਆ?" ਨਿਸ਼ਾ ਆਪਣੇ ਹੋਣ ਵਾਲੇ ਘਰਵਾਲੇ ਰਾਘਵ ਦੇ ਨਾਲ ਪੂਰੀ ਸ਼ਾਨ ਨਾਲ ਬੈਠੀ ਸੀ। ਉਸਦੇ ਚਿਹਰੇ 'ਤੇ ਘਮੰਡ ਸਾਫ਼ ਝਲਕ ਰਿਹਾ ਸੀ। ਉਹ ਬਾਰ-ਬਾਰ ਨੇਹਾ ਦੇ ਵੱਲ ਦੇਖ ਕੇ ਮੁਸਕਰਾ ਰਹੀ ਸੀ, ਜਿਵੇਂ ਕਹਿ ਰਹੀ ਹੋਵੇ, "ਦੇਖਿਆ ਦੀਦੀ, ਕਿਸਮਤ ਕਿਸਨੂੰ ਕਹਿੰਦੇ ਐ?" ਨੇਹਾ ਚੁੱਪਚਾਪ ਆਪਣੇ ਸਧਾਰਨ ਕੱਪੜਿਆਂ ਵਿੱਚ ਬੈਠੀ ਸੀ। ਉਸਦੇ ਕੋਲ ਉਹੀ ਭਿਖਾਰੀ ਸੀ। ਪਾਟੇ ਹੋਏ ਕੱਪੜੇ, ਗੰਦੇ ਹੱਥ, ਪਰ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ। ਫੇਰੇ ਸ਼ੁਰੂ ਹੋਣ ਹੀ ਵਾਲੇ ਸੀ ਕਿ ਇੰਨੇ ਨੂੰ ਹਵੇਲੀ ਦੇ ਬਾਹਰ ਗੱਡੀਆਂ ਦੀ ਆਵਾਜ਼ ਸੁਣਾਈ ਦਿੱਤੀ। ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ ਹਵੇਲੀ ਦੇ ਗੇਟ 'ਤੇ ਆ ਕੇ ਰੁਕ ਗਈਆਂ। ਸਾਰੇ ਵਿਆਹ ਵਿੱਚ ਸਾਰੇ ਰਿਸ਼ਤੇਦਾਰ, ਸਾਕ-ਸੰਬੰਧੀ ਹੈਰਾਨ ਹੋ ਗਏ। ਗੱਡੀਆਂ 'ਚੋਂ ਸਿਕਿਉਰਿਟੀ ਗਾਰਡ ਉਤਰੇ ਤੇ ਫਿਰ ਕੁਝ ਮੈਨੇਜਰ ਤੇ ਅਫ਼ਸਰ ਟਾਈ ਸੂਟ ਵਿੱਚ ਅੰਦਰ ਆਏ ਤੇ ਗਾਰਡ ਸਿਰ ਝੁਕਾ ਕੇ ਕਹਿਣ ਲੱਗੇ, "ਸਰ, ਸਾਨੂੰ ਦੇਰ ਹੋ ਗਈ, ਮੀਟਿੰਗ ਰੁਕ ਗਈ ਹੈ। ਸਾਰੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ।" ਪੂਰਾ ਹਾਲ ਹੈਰਾਨ ਰਹਿ ਗਿਆ। ਸਾਰਿਆਂ ਦੀਆਂ ਨਜ਼ਰਾਂ ਇਸ ਭਿਖਾਰੀ 'ਤੇ ਟਿਕ ਗਈਆਂ। ਭਿਖਾਰੀ ਹੌਲੀ-ਹੌਲੀ ਉੱਠਿਆ। ਉਸ ਨੇ ਆਪਣੇ ਚਿਹਰੇ ਤੋਂ ਪੁਰਾਣਾ ਨਕਾਬ ਹਟਾਇਆ। ਸਾਰੇ ਸਾਕ-ਸੰਬੰਧੀ ਤੇ ਪਰਿਵਾਰ ਵਾਲੇ ਹੱਕੇ-ਬੱਕੇ ਰਹਿ ਗਏ। ਚਿਹਰੇ 'ਤੇ ਉਹੀ ਰੋਅਬ, ਉਹੀ ਸ਼ਾਨ, ਜੋ ਵੱਡੇ ਉਦਯੋਗਪਤੀਆਂ 'ਤੇ ਦਿਸਦੀ ਹੈ। ਅਸ਼ੋਕ ਮਹਿਰਾ ਕਹਿਣ ਲੱਗਿਆ, "ਇਹ ਤਾਂ ਸੰਜੀਵ ਮਲਹੋਤਰਾ ਪੂਰਾ ਹਾਲ ਗੂੰਜ ਉੱਠਿਆ। ਲੋਕ ਗੱਲਾਂ ਕਰਨ ਲੱਗੇ, ਕੀ ਇਹ ਉਹੀ ਸੰਜੀਵ ਮਲਹੋਤਰਾ ਹੈ? ਦੇਸ਼ ਦੀ ਸਭ ਤੋਂ ਵੱਡੀ ਕੰਪਨੀ ਦਾ ਮਾਲਕ? ਨਿਸ਼ਾ ਤੇ ਰਾਘਵ ਦੇ ਚਿਹਰੇ 'ਤੇ ਹਵਾਈਆਂ ਉੱਡ ਗਈਆਂ। ਸੁਮਨ ਹੈਰਾਨ ਰਹਿ ਗਈ ਤੇ ਅਸ਼ੋਕ ਮਹਿਰਾ ਕੁਰਸੀ ਤੋਂ ਖੜ੍ਹਾ ਹੋ ਕੇ ਸੁੰਨ ਹੋ ਗਿਆ। ਸੰਜੀਵ ਬੋਲਿਆ, "ਹਾਂ, ਮੈਂ ਸੰਜੀਵ ਮਲਹੋਤਰਾ ਹਾਂ, ਦੇਸ਼ ਦਾ ਸਭ ਤੋਂ ਵੱਡਾ ਉਦਯੋਗਪਤੀ। ਪਰ ਪਿਛਲੇ ਮਹੀਨਿਆਂ ਤੋਂ ਮੈਂ ਭਿਖਾਰੀ ਦਾ ਭੇਸ ਅਪਣਾਇਆ ਸੀ ਤਾਂ ਕਿ ਦੇਖ ਸਕਾਂ ਲੋਕਾਂ ਦੀ ਇਨਸਾਨੀਅਤ। ਦੇਖਦਾਂ ਕਿ ਲੋਕ ਭਿਖਾਰੀ ਨੂੰ ਕਿਸ ਨਜ਼ਰਾਂ ਨਾਲ ਦੇਖਦੇ ਹਨ ਜਾਂ ਸਿਰਫ਼ ਦੌਲਤ।" ਇਹ ਸੁਣ ਕੇ ਸਾਰੇ ਚੁੱਪ ਸੀ ਤੇ ਹਰ ਕੋਈ ਹੈਰਾਨ ਸੀ। ਸੰਜੀਵ ਨੇਹਾ ਦੇ ਵੱਲ ਦੇਖ ਕੇ ਬੋਲਿਆ, "ਜਦੋਂ ਸਾਰਿਆਂ ਨੇ ਮੈਨੂੰ ਠੁਕਰਾਇਆ ਤਾਂ ਇਸ ਲੜਕੀ ਨੇ ਮੈਨੂੰ ਇਨਸਾਨ ਸਮਝਿਆ, ਮੇਰੇ ਕੱਪੜਿਆਂ ਨੂੰ ਨਹੀਂ, ਮੇਰੇ ਦਿਲ ਨੂੰ ਅਪਣਾਇਆ। ਇਹੀ ਹੈ ਇੱਕ ਸੱਚਾ ਰਿਸ਼ਤਾ।" ਨੇਹਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅਸ਼ੋਕ ਮਹਿਰਾ ਚੁੱਪਚਾਪ ਦੇਖ ਰਿਹਾ ਸੀ। ਸੁਮਨ ਨੂੰ ਜਿਵੇਂ ਕਿਸੇ ਨੇ ਥੱਪੜ ਮਾਰ ਦਿੱਤਾ ਹੋਵੇ। ਤੇ ਉਧਰ ਨਿਸ਼ਾ ਤੇ ਰਾਘਵ ਦੀਆਂ ਅੱਖਾਂ ਵਿੱਚ ਸਿਰਫ਼ ਪਛਤਾਵਾ ਸੀ। ਜਿਸ ਨੂੰ ਸਾਰੇ ਭਿਖਾਰੀ ਸਮਝ ਰਹੇ ਸੀ, ਉਹੀ ਕਰੋੜਪਤੀ ਨਿਕਲਿਆ ਤੇ ਜਿਸ 'ਤੇ ਸਾਰੇ ਹੱਸ ਰਹੇ ਸੀ, ਉਹੀ ਹੁਣ ਪੂਰੇ ਸਮਾਜ ਦੀ ਮਿਸਾਲ ਬਣਨ ਵਾਲੀ ਸੀ। ਸੰਜੀਵ ਕਹਿਣ ਲੱਗਿਆ, "ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਕਹਿੰਦਾ ਹਾਂ, ਮੈਂ ਕਰੋੜਪਤੀ ਹਾਂ, ਪਰ ਮੇਰੀ ਅਸਲੀ ਦੌਲਤ ਇਹੀ ਕੁੜੀ ਐ।" ਸਾਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਅਸ਼ੋਕ ਮਹਿਰਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕੰਬਦਾ ਹੋਇਆ ਆਪਣੀ ਬੇਟੀ ਦੇ ਕੋਲ ਆਇਆ ਤੇ ਬੋਲਿਆ, "ਬੇਟਾ, ਮੈਂ ਤੈਨੂੰ ਹਮੇਸ਼ਾ ਹੀ ਅਣਦੇਖਾ ਕੀਤਾ, ਤੇਰੇ ਹਿੱਸੇ ਦਾ ਪਿਆਰ ਤੇਰੀ ਭੈਣ ਨੂੰ ਦੇ ਦਿੱਤਾ। ਪਰ ਅੱਜ ਸਮਝ ਆਇਆ ਕਿ ਅਸਲੀ ਸ਼ਾਨ ਦੌਲਤ ਨਹੀਂ, ਤੇਰੀ ਸੱਚਾਈ ਹੈ।" ਨੇਹਾ ਨੇ ਆਪਣੇ ਪਾਪਾ ਦਾ ਹੱਥ ਫੜ ਲਿਆ। ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਵਹਿ ਰਹੇ ਸੀ। ਸੁਮਨ ਦਾ ਚਿਹਰਾ ਪੀਲਾ ਪੈ ਗਿਆ। ਉਹ ਹੌਲੀ ਜਿਹੇ ਬੋਲੀ, "ਨੇਹਾ, ਮੈਂ ਤੈਨੂੰ ਨਫ਼ਰਤ ਕਰਦੀ ਰਹੀ, ਤੈਨੂੰ ਬੋਝ ਸਮਝਿਆ। ਪਰ ਅੱਜ ਤੈਨੂੰ ਦੇਖ ਕੇ ਮੈਨੂੰ ਸ਼ਰਮ ਆਉਂਦੀ ਐ। ਮਾਫ਼ ਕਰ ਦੇ ਮੈਨੂੰ।" ਨੇਹਾ ਨੇ ਉਸਦੇ ਵੱਲ ਦੇਖਿਆ ਤੇ ਬੋਲੀ, "ਮਾਂ, ਨਫ਼ਰਤ ਨਾਲ ਘਰ ਟੁੱਟਦਾ, ਪਰ ਮਾਫ਼ੀ ਨਾਲ ਪਰਿਵਾਰ ਜੁੜਦਾ।" ਸਾਰੇ ਜਣੇ ਭਾਵੁਕ ਹੋ ਗਏ। ਉਧਰ ਨਿਸ਼ਾ ਦਾ ਚਿਹਰਾ ਉਤਰ ਗਿਆ। ਉਸਨੇ ਰਾਘਵ ਵੱਲ ਦੇਖਿਆ। ਨੇਹਾ ਨੇ ਰਾਘਵ ਨੂੰ ਕਿਹਾ, "ਕੀ ਤੂੰ ਕਿਹਾ ਸੀ ਕਿ ਤੂੰ ਮੈਨੇਜਰ ਐਂ? ਤੂੰ ਝੂਠ ਬੋਲਿਆ।" ਰਾਘਵ ਹਕਲਾ ਕੇ ਬੋਲਿਆ, "ਮੈਂ ਸਿਰਫ਼ ਪ੍ਰੋਜੈਕਟ ਲੀਡ ਸੀ। ਮੈਂ ਨਿਸ਼ਾ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਮੈਂ ਸੋਚਿਆ ਜੇ ਮੈਂ ਤੁਹਾਨੂੰ ਮੈਨੇਜਰ ਕਹਾਂਗਾ ਤਾਂ ਤੁਹਾਡਾ ਪਰਿਵਾਰ ਮੈਨੂੰ ਸਵੀਕਾਰ ਕਰ ਲਵੇਗਾ।" ਨਿਸ਼ਾ ਦਾ ਚਿਹਰਾ ਪੱਥਰ ਵਰਗਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਨੇਹਾ ਨੇ ਰਾਘਵ ਦੀ ਸਾਰੀ ਸੱਚਾਈ ਪਤਾ ਕਰ ਲਈ ਸੀ। ਉਹ ਤਾਂ ਕੰਪਨੀ ਵਿੱਚ ਬਹੁਤ ਛੋਟੀ ਪੋਸਟ 'ਤੇ ਕੰਮ ਕਰਦਾ ਸੀ। ਨਿਸ਼ਾ ਗੁੱਸੇ ਵਿੱਚ ਬੋਲੀ, "ਝੂਠ ਤੋਂ ਸ਼ੁਰੂ ਹੋਈ ਚੀਜ਼ ਜ਼ਿੰਦਗੀ ਨਹੀਂ ਬਣ ਸਕਦੀ। ਰਾਘਵ ਚੁੱਪ ਹੋ ਗਿਆ। ਉਹ ਚੁੱਪਚਾਪ ਉੱਥੋਂ ਚਲਾ ਗਿਆ। ਨਿਸ਼ਾ ਉੱਥੇ ਹੀ ਖੜ੍ਹੀ ਰਹਿ ਗਈ, ਟੁੱਟੀ ਹੋਈ, ਇਕੱਲੀ। ਸੰਜੀਵ ਦੇ ਪਰਿਵਾਰ ਵਾਲੇ ਵੀ ਆ ਚੁੱਕੇ ਸੀ, ਮਹਿੰਗੇ ਤੋਹਫ਼ਿਆਂ ਦੇ ਨਾਲ। ਸੰਜੀਵ ਨੇ ਬਹੁਤ ਸੋਹਣੀ ਸ਼ੇਰਵਾਨੀ ਪਾਈ। ਨੇਹਾ ਨੂੰ ਫਿਰ ਤੋਂ ਤਿਆਰ ਕੀਤਾ ਗਿਆ, ਮਹਿੰਗਾ ਲਹਿੰਗਾ ਤੇ ਜਵੈਲਰੀ ਨਾਲ। ਮੰਡਪ, ਜੋ ਪਹਿਲਾਂ ਤੋਂ ਸਜੀ ਹੋਈ ਸੀ ਨਿਸ਼ਾ ਦੇ ਲਈ। ਉਸੇ ਮੰਡਪ 'ਤੇ ਨੇਹਾ ਤੇ ਸੰਜੀਵ ਦਾ ਵਿਆਹ ਹੋਇਆ। ਪੰਡਤ ਨੇ ਮੰਤਰ ਪੜ੍ਹਨੇ ਸ਼ੁਰੂ ਕੀਤੇ। ਨੇਹਾ ਤੇ ਸੰਜੀਵ ਨੇ ਸੱਤ ਫੇਰੇ ਲਏ। ਹਰ ਫੇਰੇ ਦੇ ਨਾਲ ਨੇਹਾ ਦਾ ਸਿਰ ਉੱਚਾ ਹੁੰਦਾ ਗਿਆ। ਲੋਕ ਤਾੜੀਆਂ ਵਜਾਉਂਦੇ ਰਹੇ ਤੇ ਹਵੇਲੀ ਵਿੱਚ ਪਹਿਲੀ ਵਾਰ ਨੇਹਾ ਨੂੰ ਸਨਮਾਨ ਮਿਲਿਆ। ਅੰਤਿਮ ਫੇਰੇ ਤੋਂ ਬਾਅਦ ਸੰਜੀਵ ਨੇ ਨੇਹਾ ਦਾ ਹੱਥ ਫੜਿਆ ਤੇ ਕਿਹਾ, "ਅੱਜ ਤੋਂ ਇਹ ਸਿਰਫ਼ ਮੇਰੀ ਪਤਨੀ ਨਹੀਂ, ਬਲਕਿ ਮੇਰੀ ਇੱਜ਼ਤ, ਮੇਰਾ ਗਰਵ, ਮੇਰੀ ਪਹਿਚਾਣ ਹੈ।" ਹਾਲ ਵਿੱਚ ਹਰ ਕੋਈ ਖੜ੍ਹਾ ਹੋ ਕੇ ਤਾੜੀਆਂ ਵਜਾਉਣ ਲੱਗਿਆ। ਅਸ਼ੋਕ ਮਹਿਰਾ ਨੇ ਹੱਥ ਜੋੜ ਕੇ ਕਿਹਾ, "ਅੱਜ ਮੇਰੀ ਬੇਟੀ ਨੇ ਮੈਨੂੰ ਸਿਖਾਇਆ, ਘਰ ਦੌਲਤ ਨਾਲ ਨਹੀਂ, ਪਿਆਰ ਤੇ ਸਨਮਾਨ ਨਾਲ ਬਣਦਾ ਹੈ।" ਦੋਸਤੋ, ਇਹ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਚਿਹਰਾ ਤੇ ਕੱਪੜੇ ਬਦਲ ਜਾਂਦੇ ਹਨ, ਪਰ ਅਸਲੀ ਪਹਿਚਾਣ ਦਿਲ ਦੀ ਸੱਚਾਈ ਹੁੰਦੀ ਹੈ। ਦੋਸਤੋ, ਹੁਣ ਇੱਕ ਸਵਾਲ ਤੁਹਾਡੇ ਲਈ, ਇਨਸਾਨ ਦੀ ਪਹਿਚਾਣ ਕੀ ਹੈ, ਉਸਦੀ ਦੌਲਤ ਜਾਂ ਉਸਦਾ ਦਿਲ? comment box ਵਿੱਚ ਜ਼ਰੂਰ ਦੱਸਣਾ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment box ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਦੋਸਤੋ।